ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਅੱਜ ਦਾ ਰਿਐਕਸ਼ਨ ਕਰਨ ਜਾ ਰਹੇ ਹਾਂ ਜੀ ਆਪਾਂ ਆ ਥੰਬਨੇਲ ਤੇ ਹੀ ਵੇਖ ਲਿਆ ਵਾ, ਬਿੱਲੀ ਅੱਖ ਵੀਹ ਲੱਖ ਮੰਨੀ, ਠੀਕ ਹੈ ਜੀ। ਤੇ ਕਮੇਡੀ ਬੁਆਏ ਵਾਲੇ ਵੀਰ ਜੀ ਬਹੁਤ ਘੈਂਟ ਫਨੀ ਵੀਡੀਓ ਬਣਾਉਂਦੇ ਆ, ਤੇ ਜਿਹੜੇ ਭੈਣ ਭਰਾ ਆਪਣੇ ਚੈਨਲ ਨਾਲ ਜੁੜੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਵੀਡੀਓ ਲਾਈਕ ਸ਼ੇਅਰ ਕਰ ਦਿਆ ਕਰੋ। ਤੇ ਆਪਾਂ ਤੁਹਾਡਾ ਟਾਈਮ ਨਹੀਂ ਜ਼ਿਆਦਾ ਵੇਸਟ ਕਰਨਾ। ਆਓ ਜੀ ਆਪਾਂ ਵੀਡੀਓ ਕਰਦੇ ਹਾਂ ਸ਼ੁਰੂ ਤੇ ਵੇਖਦੇ ਹਾਂ ਕੀ ਮੁੱਦਾ।
ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ।
ਵਧੀਆ ਹੋਵੋਗੇ।
ਤੇ ਦਿਲੋਂ ਧੰਨਵਾਦ ਤੁਹਾਡਾ, ਪਹਿਲਾਂ ਵਾਲੀ ਵੀਡੀਓ ਨੂੰ ਤੁਸੀਂ ਬਹੁਤ ਹੀ ਜ਼ਿਆਦਾ ਪਿਆਰ ਦਿੱਤਾ, ਇਸ ਲਈ ਆਪਾਂ ਹੁਣ ਨਵੀਂ ਵੀਡੀਓ ਲੈ ਕੇ ਆਏ ਹਾਂ।
ਬਿਲਕੁਲ।
ਤੇ ਕੁਝ ਕੁ ਨਮੂਨਿਆਂ ਦੀ ਪਹਿਲਾਂ ਤਰ੍ਹਾਂ ਹੀ ਆਪਾਂ ਕਰਦੇ ਹਾਂ ਬੇਇੱਜ਼ਤੀ, ਤੇ ਬਿਨਾਂ ਥੋੜਾ ਟਾਈਮ ਵੇਸਟ ਕੀਤੇ ਆਪਾਂ ਬਿੱਲੀਆਂ ਅੱਖਾਂ ਵਾਲੀ ਤੋਂ ਸਟਾਰਟ ਕਰਦੇ ਹਾਂ, ਜੋ ਕਿ ਪੈਂਤੀ ਲੱਖ ਚੋਂ ਵੀਹ ਲੱਖ ਮੰਨ ਗਿਆ।
ਬਿਲਕੁਲ ਬਾਈ ਜੀ। ਹੂੰ
ਆ ਸੁਣਦੇ ਹਾਂ ਉਹਦੀ ਰਿਕਾਰਡਿੰਗ।
ਤੁਸੀਂ ਕਿਉਂ ਮੇਰੇ ਪਿੱਛੇ ਹੱਥ ਧੋ ਕੇ ਮਗਰ ਪਏ ਹੋਏ ਹੋ?
ਪੋਸਟਾਂ ਗੁਰੂਆ ਸਾਰਾ ਇੰਸਟਾਗ੍ਰਾਮ ਪਾਉਂਦਾ, ਕੱਲਾ ਥੋੜੀ ਪਾਉਂਦੇ ਆ। ਨਾਲੇ ਗੁਰੂਆ ਤੇਰਾ ਪੈਸੇ ਦਾ ਰੌਲਾ ਪੈਂਤੀ ਲੱਖ ਦਾ।
ਹੂੰ
ਹਾਂਜੀ, ਮੈਂ ਉਹਦੀਆਂ ਸਾਰੀਆਂ ਪੋਸਟਾਂ ਦੇਖੀਆਂ, ਮੈਂ ਸਭ ਕੁਝ ਦੇਖਿਆ। ਯਾਰ, ਮੈਂ ਤਾਂ ਕੋਈ ਪੈਂਤੀ ਪੁੰਤੀ ਲੱਖ ਨਹੀਂ ਖਾਧਾ ਹੈਗਾ।
ਅੱਛਾ।
ਉਹਨੇ ਮੈਨੂੰ ਵੀਹ ਲੱਖ ਦਿੱਤਾ।
ਤੇ ਫਿਰ
ਜਦੋਂ ਅਸੀਂ ਬਾਹਰ ਜਾਣਾ ਸੀਗਾ, ਅਸੀਂ ਦੋਨਾਂ ਨੇ ਇਕੱਠਿਆਂ ਦੀ ਫਾਈਲ ਲਗਾਈ ਆ।
ਹਾਂਜੀ,
ਹੂੰ
then ਉਹਦਾ ਐਕਸੀਡੈਂਟ ਹੋ ਗਿਆ।
ਤੇ
ਐਕਸੀਡੈਂਟ ਹੋਣ ਤੋਂ ਬਾਅਦ ਜਿਹੜਾ ਉਹਦਾ ਵੀਹ ਲੱਖ ਸੀ, ਉਹ ਮੇਰੇ ਕੋਲ ਕਾਫੀ ਟਾਈਮ ਮੇਰੇ ਕੋਲ ਹੀ ਪਿਆ ਰਿਹਾ, ਠੀਕ ਆ। ਤੇ ਫਿਰ ਉਹ ਮੈਨੂੰ ਕੋਈ ਘਰ ਵਿੱਚ ਮੇਰੇ ਪ੍ਰੋਬਲਮ ਆ ਗਈ, ਉਹਦੇ ਕਰਕੇ ਮੈਨੂੰ ਉਹ ਵੀਹ ਲੱਖ ਖਰਚਣਾ ਪਿਆ।
ਹੂੰ
ਤੇ।
ਦੇਖ ਲਓ, ਪੈਂਤੀ ਲੱਖ ਚੋਂ ਵੀਹ ਲੱਖ ਤਾਂ ਮੰਨ ਗਈ ਆ, ਤੇ ਹੌਲੀ ਹੌਲੀ ਪੰਦਰਾਂ ਲੱਖ ਉਹ ਵੀ ਮੰਨ ਜੂਗੀ।
ਬਿਲਕੁਲ ਜੀ। ਮੰਨ ਜੂਗੀ, ਮੰਨੋਗੇ।
ਉਹ ਯਾਰ ਇਹ ਨਾ ਇੰਨੀ ਬੇਸ਼ਰਮ ਹੋਈ ਪਈ ਆ ਨਾ, ਪੂਰੇ ਪੰਜਾਬ 'ਚ ਇਹਦੀ ਇੰਨੀ ਕੁੱਤੇ ਖਾਣੀ ਹੋਈ ਆ ਤੇ ਇਹਨੂੰ ਭੋਰਾ ਵੀ ਸ਼ਰਮ ਨਹੀਂ।
ਹੂੰ ਸਹੀ ਗੱਲ। ਬਿਲਕੁਲ ਜੀ।
ਦੇਖੋ ਕਿਵੇਂ ਰੀਲਾਂ ਬਣਾਉਣ ਲੱਗੀ ਆ।
ਆ ਨੋਟਾਂ ਵਾਲੀ ਧੌਂਸ ਬੁੱਗੇ ਹੋਰ ਨੂੰ ਦਿਖਾਈ ਜੱਟੀ, ਇਹਨਾਂ ਸ਼ੋਸ਼ੇਬਾਜ਼ੀਆਂ ਤੋਂ ਕਿਤੇ ਉੱਤੇ ਆ।
ਹੂੰ
ਨੋਟਾਂ ਵਾਲੀ ਧੌਂਸ ਕਿਸੇ ਹੋਰ ਨੂੰ ਦਿਖਾਈ।
ਦੇਖ ਲਓ ਕਿਵੇਂ ਮੱਛਰੀ ਫਿਰਦੀ ਆ।
ਹੂੰ ਸਹੀ ਗੱਲ।
ਆਖੇ ਨੋਟਾਂ ਵਾਲੀ ਧੌਂਸ ਬੁੱਗੇ ਹੋਰ ਨੂੰ ਦਿਖਾਈ, ਜੱਟੀ ਇਹਨਾਂ ਸ਼ੋਸ਼ੇਬਾਜ਼ੀਆਂ ਤੋਂ ਕਿਤੇ ਉੱਤੇ ਆ।
ਹਾਂ, ਲੈ।
ਓਏ ਨੋਟਾਂ ਵਾਲੀ ਧੌਂਸ ਉਹ ਦਿਖਾਵੇਗੀ, ਪੈਂਤੀ ਲੱਖ ਤਾਂ ਤੂੰ ਖਾ ਗਈ ਆ, ਹੁਣ ਉਹਦੇ ਕੋਲ ਕੀ ਰਹਿ ਗਿਆ?
ਹਾਂ
ਛੁਣਛੁਣਾ।
ਮੇਰੇ ਦਿਮਾਗ 'ਚ ਅੱਜ ਕੱਲ੍ਹ ਕੋਈ ਸ਼ਰਾਰਤ ਨਹੀਂ ਆ ਰਹੀ। ਕਿਤੇ ਮੈਂ ਸੁਧਰ ਤੇ ਨਹੀਂ ਗਿਆ?
ਹਾਂ,
ਓਏ ਤੂੰ ਕਿੱਥੇ ਸੁਧਰਨ ਵਾਲੀਆਂ ਚਲਾਕ ਲੂੰਬੜੀਏ। ਓਏ ਇਹਦਾ ਯਾਰ ਪੈਂਤੀ ਲੱਖ ਨਾਲ ਵੀ ਢਿੱਡ ਨਹੀਂ ਭਰਿਆ, ਹਲੇ ਦੋ ਕਰੋੜ ਹੋਰ ਖਾਣ ਨੂੰ ਫਿਰਦੀ ਆ।
ਚਲਾਕ ਲੋਮੜੀ। ਹਾਂ ਹਾਂ
ਆਹ ਦੇਖੋ ਵੀਡੀਓ 'ਚ।
ਕੇਸ ਕੋਈ ਮਾਨਹਾਨੀ ਦਾ ਕਰਨਾ, ਕਿੰਨੇ ਦਾ?
ਦੋ।
ਦੋ ਕਰੋੜ ਦਾ। ਅੱਛਾ ਜੀ, ਕਿਹਦੇ ਕਿਹਦੇ ਤੇ?
ਇੱਕ ਮੇਰੇ ਤੇ, ਇੱਕ ਆਕਾਸ਼ਦੀਪ ਤੇ, ਇੱਕ ਚੈਨਲ ਤੇ, ਆਲੀ ਭਾਜੀ ਤੇ।
ਪਰ ਗੱਲ ਇਦਾਂ ਆ, ਜੇ ਕੇਸ ਕੇਸ ਖੇਡਣਾ ਆ, ਕੋਈ ਨਾ ਖੇਡ ਲਾਂਗੇ, ਕੋਈ ਚੱਕਰ ਨਹੀਂਗਾ।
ਓਏ ਉਹ ਵਿਚਾਰੇ ਪੈਂਤੀ ਲੱਖ ਨੂੰ ਰੋਈ ਜਾਂਦੇ ਆ ਤੇ ਇਹਨੇ ਦੋ ਕਰੋੜ ਦਾ ਹੋਰ ਕੇਸ ਠੋਕਤਾ ਉਹਨਾਂ ਤੇ।
ਹੂੰ
ਓ ਯਾਰ ਕੋਈ ਨਹੀਂ, ਕਰੂਗਾ ਰੱਬ ਇਨਸਾਫ। ਤੇਰੇ ਲਈ ਤਾਂ ਉੱਤੇ ਅਲੱਗ ਤੋਂ ਕੜਾਹੇ 'ਚ ਗਰਮ ਤੇਲ ਹੋ ਰਿਹਾ, ਦੇਖੀ ਕਿਵੇਂ ਬਣਦੇ ਤੇਰੇ ਪਕੌੜੇ।
ਬਿਲਕੁਲ।
ਓ ਯਾਰ ਇਹਨੇ ਇਹਨੇ ਕੱਲੇ ਇਹ ਮੁੰਡੇ ਨੂੰ ਨੀ ਲੁੱਟਿਆ, ਇਹਨੇ ਬੜਿਆਂ ਨੂੰ, ਮੇਰੇ ਵਰਗੇ ਭੋਲਿਆਂ ਨੂੰ ਲੁੱਟਿਆ।
ਹਾਂ
ਆਹ ਦੇਖੋ,
ਏ ਚੈੱਕ ਯੇ ਐਨਕਾਂ ਵਾਲੀ ਗੈਂਗ।
ਹੂੰ
ਬਸ ਮੇਰਾ ਪਾਈਆ ਖੂਨ ਵਧਾਤਾ ਮੇਰਾ ਇਹਨਾਂ ਨੇ।
Let's go guys.
ਹੂੰ
ਦੇਖ ਲਓ, ਇਹ ਵਿਚਾਰਾ ਮੇਰੇ ਵਰਗਾ ਸਿੱਧਰਾ ਆਇਆ ਕੁੜੀਆਂ ਦੇ ਪੰਪ 'ਚ ਆ ਗਿਆ, ਆਖੇ ਮੇਰਾ ਪਾਈਆ ਖੂਨ ਵਧਾਤਾ।
ਹੂੰ
ਤੇ ਦੇਖ ਲਓ ਨਾ ਸ਼ਾਪਿੰਗ ਕਰਕੇ ਕਿਵੇਂ ਖੂਨ ਘਟਾਉਂਦੀਆਂ।
ਦੋਵੇਂ ਲੈ ਦੇਣਾ ਮੈਂ।
ਪ੍ਰੀਤ, ਸ਼ਾਪਿੰਗ ਕਰਦੀ ਹੋਈ। ਇਹਨੇ ਕੀ ਦਵਾਣਾ ਆ ਤੈਨੂੰ ਅੱਜ?
ਬਾਥ ਐਂਡ ਬਾਡੀ the into the night ਵਾਲਾ ਪੂਰਾ ਉਹ।
ਓ ਮਾਈ ਗॉड, ਓ ਮਾਈ
ਹੁਣ ਹੋਰ ਦਾ ਮੂੰਹ ਬਣਾਉਂਦਾ।
ਸਾਰਿਆਂ ਨੂੰ ਕਰਦਾ ਇੱਥੇ ਪੰਦਰਾਂ ਸੌ ਰੁਪਏ।
ਪੰਦਰਾਂ ਸੌ ਦੋ ਲੈ ਕੇ ਦੇਵਾਂਗਾ।
ਪੰਜ ਛੇ ਲੈ ਕੇ ਦੇ।
ਇਹ ਕੀ ਮਤਲਬ ਹੋਇਆ?
ਪੰਜ ਨਹੀਂ, ਦੋ ਲੈ ਦੇਣਾ ਬਸ, ਕਿਉਂ ਵੀ?
ਹਾਂ, ਉਹ ਵੀ ਲੈ ਦੇ ਅਗਲੇ ਬਰਥਡੇ ਦਾ ਪਹਿਲਾਂ।
ਹੁਣ ਦੇਖੋ ਕਿਵੇਂ ਲੂੰਬੜ ਤਰ੍ਹਾਂ ਮੂੰਹ ਜਿਹਾ ਕਰਦਾ। ਕਰਾ ਹੁਣ ਸ਼ਾਪਿੰਗ। ਉਹ ਯਾਰ, ਇਹਨੇ ਵਿਚਾਰੇ ਨੇ ਕੀ ਸ਼ਾਪਿੰਗ ਕਰਾਉਣੀ ਆ? ਇਹ ਤਾਂ ਮੈਨੂੰ ਸ਼ਕਲੋਂ ਹੀ ਦਿਹਾੜੀਦਾਰ ਜਿਹਾ ਲੱਗਦਾ।
ਸਹੀ ਗੱਲ।
ਜਿਹੋ ਜਿਹੀ ਦੀ ਹਾਲਤ ਹੋਈ ਪਈ ਹੈ ਨਾ, ਮੈਨੂੰ ਲੱਗਦਾ ਕੋਈ ਵੀਹ ਤੀਹ ਹਜ਼ਾਰ ਇਹਦਾ ਵੀ ਖੁੰਝੇ ਲਾਇਆ।
ਲਾਤਾ ਕਿ।
ਭਰਾਵਾ, ਹਲੇ ਵੀ ਮੌਕਾ, ਤੂੰ ਟੱਪ ਜਾ।
ਟੱਪ ਜਾ।
ਓਏ ਕਿਉਂ ਤੂੰ ਕਮੇਟੀਆਂ ਚੱਕ ਚੱਕ ਕੇ ਇਹਨਾਂ ਨੂੰ ਸ਼ਾਪਿੰਗਾਂ ਕਰਾਉਂਦਾ ਫਿਰਦਾ?
ਕਮੇਟੀ ਚੱਕੀ ਆ।
ਉਹ ਅੱਡੀਆਂ ਨੂੰ ਦੱਸ ਦੇ ਪਤਾਸਾ ਕਿਹੜਾ ਭੋਰਨੇ, ਮੰਜਾ ਮੁੱਦਾ ਮਾਰਨੇ ਕਿ ਛੱਜ ਛੁੱਜ ਤੋੜਨੇ ਵੇ।
ਇੱਕ ਆ ਮਾਣਸ ਨੂੰ ਦੇਖ ਲਓ, ਜਨਾਨੀ ਦਿਖਾਊ ਮਹਿਕਮਾ। ਉਹ ਲੱਗਦਾ ਇਹਦੇ ਬੁਗੜੀ ਨਾਲੋਂ ਵਿਊ ਹੋਣੇ ਘਟ ਗਏ ਆ ਤੇ ਹੁਣ ਮੇਰਾ ਸਾਲਾ ਦੀ ਸਾਲੀ ਨਾਲ ਹੀ ਲੱਗਿਆ ਰਹਿੰਦਾ। ਉੱਤੋਂ ਸਾਲੀ ਦੇਖੋ ਇੰਨੀ ਬੇਸ਼ਰਮ। ਓਏ ਕੋਈ ਚੁੰਨੀ ਚਾਨੀ ਤਾਂ ਲੈ ਲਾ, ਕਿਵੇਂ ਆਪਦੀ ਛਾਤੀ ਦਿਖਾਈ ਜਾਂਦੀ ਆ।
ਬਿਲਕੁਲ ਜੀ।
ਯਾਰ, ਇਹੋ ਜਿਹੇ ਲੋਕ ਨਾ ਵਿਊਜ਼ ਦੇ ਚੱਕਰ 'ਚ ਨੰਗੇ ਹੋਣ ਤੱਕ ਵੀ ਆ ਜਾਂਦੇ ਆ।
ਸਹੀ ਗੱਲ ਆ ਬਾਈ ਜੀ।
ਉੱਤੋਂ ਇਹ ਮੇਰਾ ਸਾਲਾ ਆਪਦੇ ਸਾਡੂ ਨਾਲ ਨਾ ਦੋ ਪੈਗ ਲਾ ਕੇ ਲੰਡੂ ਜੇ ਕਿਵੇਂ ਖੋਰੂ ਪਾਈ ਜਾਂਦਾ।
ਸਵਾ ਰੱਖੀਏ ਤਾਈਓ ਕਹਿੰਦੇ ਸਰਦਾਰ ਨੇ, ਉਹ ਜਿਹੜੇ ਪਾਪੜੇ ਕਹਾਉਂਦੇ ਸੀ ਦਿੱਤੇ ਪਹਿਲੀਆਂ ਚ
ਹੈਂ, ਵਾਹ, ਪਹਿਲੀਆਂ ਜਠਾਰ ਨੇ।
ਦੇਖੋ ਬੂਥੀ ਇਹਨਾਂ ਦੀਆਂ, ਲੱਗਦਾ ਕਿਸੇ ਪਾਸੋਂ ਸਰਦਾਰ?
ਨਾ ਜੀ।
ਉਹ ਯਾਰ, ਇਹ ਮੈਨੂੰ ਸਰਦਾਰ ਘੱਟ ਤੇ ਦਿਹਾੜੀਦਾਰ ਜ਼ਿਆਦਾ ਲੱਗੀ ਜਾਂਦੇ ਆ। ਉਹ ਯਾਰ, ਜਨਾਨੀਆਂ ਦੇ ਸਿਰੋਂ ਪੈਸੇ ਖਾਣ ਵਾਲੇ ਬੰਦੇ, ਉਹ ਯਾਰ ਇਹਨਾਂ 'ਚ ਹੌਸਲਾ ਕਿਵੇਂ ਆ ਜਾਂਦਾ ਮੁੱਛਾਂ ਮਰੋੜਨ ਦਾ?
ਹੈਂ, ਸਹੀ ਗੱਲ ਬਾਈ ਜੀ।
ਉਹ ਯਾਰ ਚਲੋ ਦਫਾ ਕਰੋ ਯਾਰ ਇਹਨਾਂ ਨੂੰ, ਆਪਾਂ ਨਾ ਹੁਣ ਅਗਲੇ ਟੌਪਿਕ ਤੇ ਚੱਲਦੇ ਆਂ।
ਹੂੰ,
ਮੇਰੇ ਦਾਦਾ ਜੀ ਨੂੰ ਚੋਟੀ ਦਾ ਸ਼ਿਕਾਰੀ ਆਖਦੇ, ਸਮੇਂ ਪਹਿਲਿਆਂ ਚ ਅੱਤ ਕਰਵਾਈ ਹੋਈ ਆ।
ਵਾਹ।
ਹੋ ਤੇਰੇ ਜਿਹੇ ਛਲਾਰੂਆਂ ਨੂੰ ਟਿੱਚ ਜਾਣਦੀ ਵੇ, ਮੈਂ ਦਾਦੇ ਵਾਲੀ ਰਫਲ ਚਲਾਈ ਹੋਈ ਆ।
ਓ
ਉਹ ਤੇਰੀ ਨੂੰ ਕਾਲੋ ਵੀ ਗੋਰੀ ਹੋ ਗਈ। ਓ ਯਾਰ ਤੁਹਾਡਾ ਬਹਿ ਜੇ ਬੇੜਾ ਪਾਰਲਰ ਵਾਲਿਓ, ਤੁਹਾਡੇ ਲੜ ਜੇ ਦੋ ਮੂੰਹ ਵਾਲਾ ਸੱਪ।
ਹਾਂ।
ਉਹ ਇੰਨਾ ਵੱਡਾ ਧੋਖਾ ਕਰ ਦਿੰਦੇ ਹੋ। ਉਹ ਯਾਰ ਮੇਰੇ ਵਰਗਾ ਸੋਚੂ ਆ ਨਾ ਵੀ ਆਹ ਕੁੜੀ ਦੇਖੋ ਕਿੰਨੀ ਸੋਹਣੀ ਆ, ਤੇ ਪਰ ਇਹ ਨਹੀਂ ਪਤਾ ਵੀ ਉੱਤੇ ਖੋਆ ਤੇ ਥੱਲੇ ਗੋਹਾ।
ਹਾਂ ਹਾਂ, ਅਸਲੀ ਚਿਹਰਾ।
ਲਓ ਸੀ ਤੇ ਚੀਜ਼ ਵਰਕੇ ਲੈ ਕੇ ਆਏ ਸੀ ਬਰਗਰ, ਤੇ ਹੁਣ ਆਪਾਂ ਬਰਗਰ ਖਾ ਰਹੇ ਆ। ਗਜਰੇਲਾ ਬਹੁਤ ਜ਼ਿਆਦਾ ਸਵਾਦ ਸੀਗਾ।
ਹੈਂ,
ਦੇਖ ਲਓ, ਗਜਰੇਲਾ ਬਹੁਤ ਜ਼ਿਆਦਾ ਸਵਾਦ ਸੀਗਾ। ਨਹੀਂ ਤੈਨੂੰ ਕਿਸੇ ਕੰਜਰ ਨੇ ਪੁੱਛਿਆ ਵੀ ਆ ਕਿ ਸਵਾਦ ਸੀ ਜਾਂ ਨਹੀਂ?
ਆਹੋ। ਇਹ
ਉਹ ਯਾਰ ਮੂੰਹ ਚੱਕ ਕੇ ਬਸ ਇਹ ਲੱਗੀ ਰਹਿੰਦੀ ਆ ਵਲੌਗ ਬਣਾਉਣ।
ਹਾਂ
ਉਹ ਯਾਰ ਮੈਂ ਉਹ ਲੋਕਾਂ ਤੇ ਹੈਰਾਨ ਆ ਵੀ ਕਿਹੜੇ ਕੰਜਰੇ ਦਾ ਵਲੌਗ ਦੇਖ ਲੈਂਦੇ ਆ, ਵੀ ਕੌਣ ਇਹਨੂੰ ਬਰਦਾਸ਼ਤ ਕਰ ਲੈਂਦਾ।
ਹਾਂ, ਸਹੀ ਗੱਲ ਹੈ ਜੀ।
ਉਹ ਯਾਰ ਚਲੋ ਸ਼ਕਲ ਤਾਂ ਜਿਵੇਂ ਦੀ ਵੀ ਆ ਠੀਕ ਆ ਹੈ।
ਹਾਂ
ਉਹ ਯਾਰ ਆਵਾਜ਼ ਦੇਖ ਇਹਦੀ ਕਿਵੇਂ ਫਟੇ ਸਪੀਕਰ ਵਰਗੀ ਆ ਨਾ, ਮੈਨੂੰ ਸੱਚੀ ਬੜਾ ਗੁੱਸਾ ਚੜਦਾ। ਉਹ ਯਾਰ ਕਾਲੋ ਤੈਨੂੰ ਇੱਕ ਸਲਾਹ ਦੇਵਾਂ ਨਾ, ਜੇ ਮੇਰੀ ਮੰਨੇ, ਤੇਰੀ ਆਵਾਜ਼ ਤਾਂ ਠੀਕ ਹੋ ਜੂਗੀ, ਪਰ ਤੈਨੂੰ ਨਾ ਤਿਆਬ ਨਾਲ ਗਰਾਰੇ ਕਰਨੇ ਪੈਣੇ ਆ।
ਹਾਂ, ਉਹ ਤੁਹਾਡਾ ਭਲਾ ਹੋਵੇ, ਫੇਰ ਤੇ ਬੰਦ ਹੀ ਹੋਊ।
ਚਲੋ ਜੀ, ਮੇਕਅਪ ਕਰੋ ਤਾਂ ਰੰਗ ਗੋਰਾ ਕੱਢੋ।
ਓਏ ਕਾਲੋ ਉਹ ਤਾਂ ਆਪਦਾ ਰੰਗ ਗੋਰਾ ਕੱਢ ਲੈਣਗੇ, ਤੂੰ ਆਪਦਾ ਸੋਚ ਤੂੰ ਕਿਵੇਂ ਕੱਢੇਂਗੀ?
ਆਇਆ ਆਇਆ
ਕਿਵੇਂ ਐਮ ਆਰ ਐਫ ਦੇ ਟਾਇਰ ਵਰਗਾ ਤੇਰਾ ਰੰਗ ਆ।
ਮਾਰਾ ਤੇ ਟਾਇਰ ਵਰਗਾ।
ਗੋਰਾ ਹੀ ਹੈ ਜੀ ਰੰਗ ਸਾਡੇ ਮੁੰਡੇ ਦਾ, ਗੋਰਾ ਵਾ ਸਾਡਾ, ਸੋਹਣਾ ਵਾ ਮੇਰਾ ਭਰਾ ਛੋਟਾ, ਬਹੁਤ ਸੋਹਣਾ।
ਸੋਹਣਾ ਹੈਗਾ, ਕਿਹੜੇ ਪਾਸੇ ਸੋਹਣਾ?
ਸੋਹਣਾ ਸੋਹਣਾ ਬਹੁਤ।
ਸਹੀ ਗੱਲ ਆ ਕਾਲੋ ਦੀ, ਕਿਹੜੇ ਪਾਸੋਂ ਸੋਹਣਾ? ਸੋਹਣੀ ਤਾਂ ਸਾਡੀ ਕਾਲੋ ਆ। ਓ ਯਾਰ, ਇਹ ਕੌਨਫੀਡੈਂਸ ਕਿੱਥੋਂ ਲੈ ਕੇ ਆਂਦੀ ਇੰਨਾ ਬੋਲਣ ਦਾ?
ਸਹੀ ਗੱਲ ਬਾਈ।
ਓ ਯਾਰ, ਜੋੜੀ ਭਾਵਾਂ ਦੀ ਇਹਨਾਂ ਦੀ ਚਾਹ ਪੱਤੀ ਤੇ ਖੰਡ ਵਾਲੀ ਆ, ਪਰ ਨਖਰਾ ਕਾਲੋ ਚ ਹੀ ਬੜਾ ਹੈਗਾ। ਓ ਯਾਰ ਨਾ ਸੇਮ ਕਾਲੋ ਦੀ ਆਵਾਜ਼ ਨਾਲ ਦਾ ਨਾ ਪੰਜਾਬ 'ਚ ਇੱਕ ਮੁੰਡਾ ਵੀ ਹੈਗਾ, ਆਹ ਵੀਡੀਓ ਦੇਖੋ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ? ਹੋਪ ਤਾਂ ਸਾਰੇ ਜਣੇ ਵਧੀਆ ਹੋਵੋਗੇ। ਤਾਂ ਮੈਂ ਅਸੀਂ ਹੋ ਨਾ ਕੇ ਹੋ ਗਿਆ ਰੈਡੀ, ਤੇ ਸਾਡੇ ਡੈਕੋਰੇਸ਼ਨ ਵੀ ਹੋ ਚੁੱਕੀ ਆ, ਦੇਖੋ ਤੁਸੀਂ ਸਾਰੇ ਜਾਣੇ। ਤੇ ਸਾਡਾ ਟੈਂਟ ਵੀ ਲੱਗ ਚੁੱਕਾ ਆ, ਟੈਂਟ ਵੀ ਰੈਡੀ ਹੋ ਗਿਆ। ਹਾਏ ਸਾਡਾ ਮੁੰਡਾ, ਹਾਂ ਨੀ ਮੇਰਾ ਲੱਲੂ ਰਾਮ, ਠੀਕ ਆ।
ਵਾਕਈ ਯਾਰ।
ਠੀਕ ਹੈ, ਮੈਂ ਤੁਹਾਨੂੰ ਕਹਿਣਾ ਹੈ ਕਿ ਜਦੋਂ ਵੀ ਰਾਤ ਨੂੰ ਤੁਸੀਂ ਬੰਦ ਕਮਰੇ 'ਚ ਪੈਂਦੇ ਹੋ ਤਾਂ ਆਪਣੇ ਕੱਪੜੇ ਸਾਰੇ ਉਤਾਰ ਕੇ ਸੋਇਆ ਕਰੋ। ਕਹਿਣ ਦਾ ਭਾਵ ਕਿ ਤੁਹਾਡੇ ਸਰੀਰ ਤੇ ਕੋਈ ਕੱਪੜਾ ਨਹੀਂ ਹੋਣਾ ਚਾਹੀਦਾ, ਪੰਜਾਬੀ 'ਚ ਕਹਾਂ ਤਾਂ ਨੰਗੇ ਸੋਇਆ ਕਰੋ। ਅਗਰ ਤੁਸੀਂ ਬਿਨਾਂ ਕੱਪੜਿਆਂ ਤੋਂ ਪਾਓਗੇ, ਇਹਨਾਂ ਚੀਜ਼ਾਂ ਦੇ ਇੰਨੇ ਜ਼ਿਆਦਾ ਫਾਇਦੇ ਆ।
ਲੈ ਸੁਣ ਲਓ ਡਾਕਟਰ ਦੀ ਗੱਲ। ਉਹ ਡਾਕਟਰਾ, ਕਿਉਂ ਤੂੰ ਸਾਨੂੰ ਮਰਵਾਉਣਾ? ਓਏ ਮੰਨ ਲਓ ਜੇ ਬੰਦਾ ਸੁੱਤਾ ਪਿਆ ਹੀ ਮਰ ਗਿਆ, ਇਹ ਤਾਂ ਸਾਲੀ ਬੜੀ ਸ਼ਰਮਨਾਕ ਮੌਤ ਹੋਊਗੀ। ਨਾਲੇ ਡਾਕਟਰ ਸਾਹਿਬ, ਤੁਸੀਂ ਸਾਡੇ ਪਿੰਡ ਵਾਲਿਆਂ ਨੂੰ ਨਹੀਂ ਜਾਣਦੇ, ਸੁੱਤੇ ਪਏ ਦੀ ਨਾ ਬੰਦੇ ਸਿੱਧੀ ਰਜਾਈ ਖਿੱਚਦੇ ਆ। ਓਏ ਨਾ ਮੈਂ ਘਰ ਦਾ ਰਹਿਣਾ ਤੇ ਨਾ ਮੈਂ ਘਾਟ ਦਾ। ਤੇ ਡਾਕਟਰ ਸਾਹਿਬ, ਮੰਨ ਲਓ ਜੇ ਰਾਤ ਨੂੰ ਚੋਰ ਆ ਜਾਣ ਤੇ ਉਹਨਾਂ ਪਿੱਛੇ ਵੀ ਨੰਗਾ ਹੀ ਭੱਜਣਾ ਪੈਣਾ, ਤੇ ਮੈਨੂੰ ਲੱਗਦਾ ਪਿੰਡ ਵਾਲਿਆਂ ਨੇ ਚੋਰ ਨੂੰ ਘੱਟ ਤੇ ਮੈਨੂੰ ਜ਼ਿਆਦਾ ਕੁੱਟਣਾ।
ਨਿਕਲੀ ਪਈ ਆ ਜਾਨ, ਤੂੰ ਆ ਕੇ ਜਾਣ ਦੀ ਪਾ ਜਾਨੀ, ਜਾਣ ਦੀ ਪਾ ਜਾਨੀ, ਮੇਰਾ ਟੁੱਟਿਆ ਪਿਆ ਸ਼ਰੀਰ, ਤੂੰ ਆ ਕੇ ਮਾਲ ਫੜਾ ਜਾਨੀ, ਮੇਰਾ ਟੁੱਟਿਆ ਪਿਆ ਸ਼ਰੀਰ, ਤੂੰ ਆ ਕੇ ਮਾਲ ਫੜਾ ਜਾਨੀ।
ਦੇਖ ਲਓ ਕੀ ਲੱਛਣ ਕਰਦੀ ਆ। ਉਹ ਯਾਰ, ਮੈਨੂੰ ਸਮਝ ਨਹੀਂ ਆਉਂਦੀ ਵੀ ਸਾਲਾ ਸਾਰਾ ਟੈਲੈਂਟ ਪੰਜਾਬ 'ਚ ਹੀ ਭਰਿਆ ਪਿਆ। ਉਹ ਕੋਈ ਨਹੀਂ ਬੀਬਾ, ਲੱਗੀ ਰਹਿ ਤੂੰ ਵੀ, ਹਟੀ ਨਾ ਉਹਨਾਂ ਟਾਈਮ ਜਿੰਨਾ ਟਾਈਮ ਤੇਰੇ ਘਰ ਵਾਲਾ ਨਾ ਤੈਨੂੰ ਜੁੰਡਿਆਂ ਤੋਂ ਫੜ ਕੇ ਘੜੀਸਦਾ ਨੀ।
ਨੀ ਵਾਲ ਕਾਦੇ ਖੁੱਲੇ ਛੱਡੇ ਰੌਲਾ ਪੈ ਗਿਆ, ਕਿੰਨਿਆਂ ਦਾ ਦਿਲ ਹਾਏ ਨੀ ਹੌਲਾ ਪੈ ਗਿਆ, ਮੋਟੇ ਮੋਟੇ ਨੈਣ ਹੇਜ਼ਲ ਜੇ ਰੰਗ ਦੇ, ਨੀ ਕਿਸੇ ਨਾ ਕਿਸੇ ਦੀ ਇਹ ਜਾਨ ਮੰਗਦੇ।
ਓਏ ਬੀਬਾ, ਵਾਲਾਂ ਦਾ ਤਾਂ ਪਤਾ ਨਹੀਂ, ਜੇ ਤੂੰ ਥੱਲੇ ਡਿੱਗ ਗਈ ਨਾ ਤੇਰਾ ਸਿਰ ਜ਼ਰੂਰ ਖੁੱਲ ਜਾਣਾ। ਯਾਰ, ਇਹ ਬੁੜੀਆਂ ਤੋਂ ਵੀ ਨਾ ਘਰੇ ਵਿਹਲੇ ਟਿਕ ਕੇ ਬੈਠੇ ਨਹੀਂ ਜਾਂਦਾ, ਕਦੇ ਸਿਰ ਤੇ ਟੈਂਕੀ ਚੱਕ ਲੈਂਦੀਆਂ, ਕਦੇ ਸਿਲੰਡਰ ਤੇ ਨੱਚਣ ਲੱਗ ਜਾਂਦੀਆਂ। ਉਹ ਨਾਲੇ ਬੀਬਾ, ਜੇ ਤੂੰ ਡਿੱਗ ਗਈ ਨਾ ਤੇ ਲੱਤ ਬਾਂਹ ਟੁੱਟ ਗਈ, ਤਿੰਨ ਮਹੀਨੇ ਪਲਸਤਰ ਵੀ ਨਹੀਂ ਖੁੱਲਣਾ। ਓਏ ਉੱਤੋਂ ਤੁਰਦੀ ਦੇਖ ਕਿਵੇਂ, ਜਿਵੇਂ ਕੰਧ ਤੇ ਰੱਖੀ ਨਾ ਪਾਥੀਆਂ ਤੇ ਕਾਂ ਤੁਰਦਾ ਹੁੰਦਾ।
ਛੇਤੀ ਛੇਤੀ ਮੈਨੂੰ ਤੂੰ ਬਣਾ ਲੈ ਤੇਰੇ ਮਾਪਿਆਂ ਦੀ ਨੂੰਹ ਮੁੰਡਿਆ, ਇੰਨੀ ਸੋਹਣੀ ਤੇ ਸੁਨੱਖੀ ਤੇਰੀ ਨਾਰ ਆਵੇ ਭਾਗਾਂ ਵਾਲਾ ਤੂੰ ਮੁੰਡਿਆ।
ਓਏ ਹੁਣ ਆ ਕਿਹਦੇ ਦਾਦਾ ਦਾਦੀ ਹੱਥੋਂ ਨਿਕਲ ਗਿਆ? ਓਏ ਮਾਤਾ, ਤੇਰੀਆਂ ਸਿਵਿਆਂ ਚ ਲੱਤਾਂ ਹੈ। ਓਏ ਹੁਣ ਤਾਂ ਤੈਨੂੰ ਧਰਮਰਾਜ ਹੀ ਨੂੰਹ ਬਣਾ ਕੇ ਲਿਜਾਊਗਾ।
ਸਹੀ ਗੱਲ।
ਓਏ ਯਾਰ, ਮੈਨੂੰ ਸਮਝ ਨਹੀਂ ਆਉਂਦੀ, ਅੰਕਲ ਤਾਂ ਵਿਚਾਰਾ ਪਹਿਲਾਂ ਹੀ ਤੇਰੇ ਤੋਂ ਦੁਖੀ ਆ। ਓਏ ਆਪਦਾ ਸਰੀਰ ਦੇਖ ਤੇ ਉਹਦਾ ਦੇਖ ਕਿਵੇਂ ਸੁਕਾ ਕੇ ਵਿਚਾਰੇ ਨੂੰ ਪਿੰਜਰੀ ਬਣਾ ਰੱਖਿਆ। ਨਾਲੇ ਉਹ ਅੰਕਲ ਦੇਖ ਕਿੰਨੇ ਗੁੱਸੇ 'ਚ ਖੜਾ ਹੋਇਆ। ਉਹ ਜਿੰਨਾ ਤਿੱਖਾ ਅੰਕਲ ਦਾ ਨੱਕ ਆ ਨਾ, ਉਹਨੇ ਨੱਕ ਮਾਰ ਕੇ ਤੇਰਾ ਸਿਰ ਪਾੜ ਦੇਣਾ।
ਹੌਲੀ ਹੌਲੀ ਹੁੰਦਾ ਹੁੰਦਾ ਪਤਾ ਨਹੀਂ ਕੀ ਹੋ ਗਿਆ, ਹੌਲੀ ਹੌਲੀ ਹੁੰਦਾ ਹੁੰਦਾ ਪਤਾ ਨਹੀਂ ਕੀ ਹੋ ਗਿਆ।
ਲੈ ਸੁਣ ਲਓ, ਆਖੇ ਹੁੰਦਾ ਹੁੰਦਾ ਪਤਾ ਨਹੀਂ ਕੀ ਹੋ ਗਿਆ। ਉਹ ਮਾਤਾ, ਹੋਣਾ ਕੀ ਆ, ਤੇਰਾ ਬੀਪੀ ਵੱਧ ਘਟ ਗਿਆ ਹੋਣਾ। ਯਾਰ, ਮੈਨੂੰ ਸਮਝ ਨਹੀਂ ਆਉਂਦੀ ਵੀ ਬੰਦਾ ਜਵਾਕਾਂ ਨੂੰ ਹਟਾਵੇ ਕਿ ਬਜ਼ੁਰਗਾਂ ਨੂੰ ਹਟਾਵੇ।
ਸਹੀ ਗੱਲ।
ਜਵਾਕਾਂ ਨਾਲੋਂ ਜ਼ਿਆਦਾ ਤੇ ਬਜ਼ੁਰਗ ਵਿਗੜੇ ਪਏ ਆ। ਉਹ ਨਾਲੇ ਇੱਕ ਗੱਲ ਨਹੀਂ ਸਮਝ ਆਉਂਦੀ ਵੀ ਬੁਢਾਪੇ 'ਚ ਮਾਤਾ ਦਾ ਇਹ ਹਾਲ ਆ ਤੇ ਜਵਾਨੀ 'ਚ ਕਿਹੜੇ ਕਹਿ ਢਾਏ ਹੋਣਗੇ।
ਸਹੀ ਗੱਲ। ਓਏ ਹੋਏ, ਸਿਰਾ ਗੱਲ। ਹਾਂਜੀ, ਵੀਡੀਓ ਲਈ ਆ ਜੀ ਤੀ ਵੇ ਤੇ ਕਮੇਡੀ ਬੁਆਏ ਵੀਰ ਫਿਰ ਕਰਾਉਂਦਾ ਨਾ ਪੂਰੀ ਤਸੱਲੀ, ਹਨਾ? ਵੇਖਿਆ ਕਿਸ ਤਰ੍ਹਾਂ ਲਾਹ ਪਾ ਕਰਦਾ ਵੀਰ? ਤੇ ਉਹ ਰਿਕਾਰਡਿੰਗ ਵੀ ਤੀ ਸੁਣ ਲਈ, ਪੈਂਤੀ ਲੱਖ ਤੋਂ ਵੀਹ ਲੱਖ ਤੇ ਚਲੋ ਮੰਨ ਗਈ ਆ, ਤੇ ਬਾਕੀ ਉਹ ਵੀ ਹੌਲੀ ਹੌਲੀ ਪੰਦਰਾਂ ਲੱਖ ਮੰਨ ਜੂਗੀ, ਹਨਾ? ਤੇ ਜਿਹੜੇ ਭੈਣ ਭਰਾ ਚੈਨਲ ਨਾਲ ਜੁੜੇ ਸੀਗੇ, ਕਮੇਡੀ ਬਾਏ ਵੀਰ ਨੂੰ ਪਿਆਰ ਕਰਦੇ ਆ, ਆਪਣੇ ਚੈਨਲ ਨੂੰ ਵੀ ਕਰ ਲਿਓ ਜੀ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਦਿਆ ਕਰੋ। ਤੇ ਮਿਲਦੇ ਆ ਆਪਾਂ ਤੁਹਾਨੂੰ ਅਗਲੀ ਨਵੀਂ ਵੀਡੀਓ ਦੇ ਵਿੱਚ। ਧੰਨਵਾਦ, ਸਤਿ ਸ੍ਰੀ ਅਕਾਲ ਜੀ।